ਵਾਹਿਗੁਰੂ ਇਕ ਓੰਕਾਰ ਸਤਗੁਰ ਪ੍ਰਸਾਦ ਪਾਛਾਇ ਦਸਵੇਂ ਕਬਿਓ ਬਾਚ ਬੇਨਤੀ ਚਉਪਈ ਹਮਰੀ ਕਰੋ ਆਦਰ ਅਛਾ ਪੂਰਨ ਹੋਏ ਚਿਤ ਕੇ ਇਚਾ ਤਵ ਚਰਨਨ ਮਰ ਲੈ ਹਮਾ ਜ ਆਪਣਾ ਜਾਣ ਕਰੋ ਬ੍ਰਤ ਪਾਰਾ ਅਮਰੇ ਦੋਇ ਤੁ ਸਵੈ ਤੁਂ ਕਾਵੋ ਆਪਾ ਦਾ ਮੈ ਬਚਾਵਾਂ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਕ ਸਵੈ ਕਰਤਾਰਾ ਮੋਰ ਚਾਨਿ ਕਰਦਾ ਕਰੀਐ ਸਾ ਬੈਰਣ ਕੋ ਆਜ ਸੰਗਰੀਐ ਪੂਰਣ ਹੋਏ ਹਮਾਰੀ ਆਸਾ ਤੋਰ ਪਯਨ ਕੀ ਰਹਿ ਪਿਆਸਾ ਸੋਮ ਹੈ ਚਾੜ ਕੋਈ ਅਵਰਣਾ ਧਿਆਉ ਜੋ ਵਰ ਚਾਉ ਜੋ ਤੁਮ ਤੇ ਪਾਉ ਸੇਵਕ ਸੇਖਾ ਅਮਾਰੇ ਤਾਰੀਐ ਚੁਣ ਚੁਣ ਸਤਰਾ ਵਾਰੇ ਮਾਰੀਐ ਆਬਾਦ ਹੈ ਮੁਝੈ ਉਹ ਬਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਹੂ ਜੋ ਸਦਾ ਅਮਾਰੇ ਪਛਾ ਸ੍ਰੀ ਅਦੂ ਜੋ ਕਰਿਓ ਰੱਛਾ ਰਾਖ ਲਿਆ ਮੈਂ ਰਾਖਣ ਆਰੇ ਸਾਇ ਸੰਸਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮੋ ਪੂਰੀ ਚਤਰਤਾਜ ਕੰਤਾ ਕਾਲ ਪਾਏ ਬ੍ਰਹਮਾ ਬਉਤਰਾ ਕਾਲ ਪਾਏ ਸ਼ਿਵ ਜੂ ਅਵਤਾਰ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਜਗਲ ਕਾਲ ਕਾ ਕੀਆ ਤਮਾਸ਼ਾ ਜਵਣ ਕਾਲ ਜੋਗੀ ਸੋ ਕੀਆ ਬੇਦਰਾਏ ਬ੍ਰਹਮਾ ਜੋਤੀਆ ਜਵਣ ਕਾਲ ਸਾਰੋਗ ਸਵਾਰਾ ਨੰਮ ਸ਼ਿਕਾਰ ਹੈ ਤਾਏ ਹਮਾਰਾ ਜਵਣ ਕਾਲ ਸਜਤ ਬਨਾਇਓ ਦੇਵ ਤੈ ਜਸ਼ਨ ਉਪਜਾਇਓ ਆਦ ਅੰਤ ਕੈ ਉਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਉ ਜਗਤ ਤੁਝੇ ਕੋ ਮਾਰੀ ਸਗਲ ਪ੍ਰਜਾ ਜਨਿਆ ਸੁਬਾਰੀ ਸਿਵ ਕਰਨ ਕੋ ਸਿਵ ਗੁਣ ਸੁਖ ਦਿਯੋ ਸਤਰਨ ਕੋ ਪਲ ਮੋਦ ਕੀਓ ਘਟ ਘਟ ਕੀ ਅੰਦਰ ਕੀ ਜਾਣਤਾ ਭਲੇ ਬੁਰੇ ਕੀ ਪੀਰ ਪਛਾਨਤ ਜੀਟੀ ਤੇ ਕੁੰਚਰਿਆ ਤੁਲਾ 자ਪ ਕਰਿ ਪ੍ਰਾਦੜ ਕਰ ਬੋਲਾ ਸੰਤਾਂ ਅੰਧਕਾ ਪਾਇਤੇ ਦੁਖੀ ਸੁਖ ਪਾਇ ਜਾਦਨ ਕੇ ਸੁਖੀ ਇੱਕ ਇੱਕ ਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੀ ਜਾਨੈ ਜਬੁਦ ਕਰ ਕਰਾ ਕਰਤਾ ਰਾ ਪ੍ਰਜਾ ਤਰਤ ਤਵ ਦੇਹ ਪਾਰਾ ਜਬਿਆ ਕਰਤ ਕਰਤੋਂ ਗਵੋਂ ਤਮ ਮੈ ਮਿਲਤ ਦੇ ਤਰਸਵੋਂ ਜੇਤੇ ਬਦਨ ਸ੍ਰੇਡ ਸਤਾਰੈ ਆਪ ਆਪਣੀ ਬੂਝ ਉਚਾਰੈ ਤੁਮ ਜਵੀ ਤੇ ਰਹਿਤਨ ਜਾਲਮ ਜਾਣਦ ਬੇਦ ਭੇਦ ਅਰਿਆਲਮ ਨਰਿੰਕਾਰ ਦਰੁਕਾਰ ਦਰੁਲੰਭ ਆਦੇ ਨੀਨਾ ਨਾਦ ਸੰਭ ਤਾਕਾ ਮੂੜ ਚਾਰਤ ਭੇਦਾ ਜਾਕੂ ਪੇਵ ਨਪਾਵਤ ਵੇਦਾ ਤਾਗੋ ਕਰਪਾ ਅਨੇ ਅਨਮਾਨਤ ਮਾ ਮੂੜ ਕਜ ਭੇਦ ਨ ਜਾਣਤ ਮਾ ਦੇਵ ਕੋ ਕਹਿ ਸਦਾ ਸਹਿਬ ਨਰਿੰਕਾਰ ਕਾ ਤੀਨ ਤਨੈ ਪੇਵ ਆਪੇ ਆਪਣੀ ਬੁਧੈ ਜੀਤੀ ਬਨਤ ਪਲ ਪੈ ਤੋਏ ਤੇਤੀ ਤੁਮਰਾ ਲਗਾ ਨਾ ਜਾਏ ਪਸਾਰਾ ਕੇਵਤ ਜਾ ਪ੍ਰਤੋ ਸੰਸਾਰਾ ਏ ਕੈ ਰੂਪ ਨੂੰ ਸੁਰੂਪਾਰੰਕ ਪਿਓ ਰਾਵ ਕਹਿ ਭੂਪਾ ਅੰਡਜਿਰ ਸਿਤ ਕਿੰਨੀ ਉਤਪਜ ਕਾਣ ਬੌਰ ਰਾਜ ਦੇਨੀ ਕੌਂ ਬੋਲ ਰਾਜਾ ਹਵੈ ਬੈਠਾ ਕੌਂ ਸੁੰਡ ਪਿਓ ਸ਼ੰਕਰ ਕਹਿਟਾ ਜਗਰੀ ਜੇ ਟੋਦ ਕਾਇ ਚੰਪਾਵ ਆ ਜੁਗਾ ਸਰੂਸ ਚੰਪਾਵ ਔਰ ਅੱਛਾ ਮੇਰੇ ਤੁਮ ਕਰੋ ਸਿਖਿਓ ਬਾਰਿਆ ਸਿਖ ਸੰਗਰਾਦ ਡੁਟ ਜਤੇ ਓਟ ਬਤ ਫੁਤ ਪਾਤਾ ਸਗਲ ਮਲੇਜ ਕਰੋ ਰੁਣ ਕਤਾ ਜੇ ਅਤੁਤਾ ਚਰਣੀ ਪਰੇ ਤਿਨਕੇ ਡੁਟ ਦੁਕਤ ਵੈ ਮਰੇ ਪੁਰਖ ਜਵਣ ਪੈ ਪਰੇ ਧਿਆਰੇ ਤਨਕੇ ਤੁਮ ਸੰਕਟ ਤੋਂ ਟਾਰੇ ਜੋ ਕਲ ਕੋਇ ਕਬਾਤ ਆਇਆ ਤਾਂ ਕੇ ਕਾਲਿਕ ਨੈ ਆਇ ਹੈ ਰੱਛਾ ਹੋਏ ਤਾਂ ਸਭ ਕਾੜਾ ਡੁਟ ੜੀ ਟਟਰੇ ਤਤਕਾਲਾ ਕ੍ਰਿਪਾ ਦਰਸਨ ਜਾਇਨੇ ਅਰੋ ਤਾਂ ਕੀਤਾ ਉਤਰ ਕਮਾਰੋ ਰਿਤ ਜਿਤ ਕਰਮੋ ਸਾਹੀ ਦੁਟ ਸਾਸ ਵੈਸ ਅਗੇ ਨ ਕੋਈ ਇੱਕ ਬਾਦ ਜਿੰਦ ਤਵੇਂ ਸੰਭਾਰਾ ਕਾਲ ਪਾਤੇ ਤਾਇ ਉਬਾਰਾ ਜਿੰਨਾਂ ਨਾਮ ਤਿਆਰੋ ਕਾ ਦਾਰੇ ਦੁਟ ਦੋ ਤੇਰਾ ਖੜ ਕੇ ਤੇ ਮੈਂ ਚਲਣ ਤਿਆਰੀ ਆਪਾ ਦੇ ਲਿਓ ਬਾਰੀ ਸਰ ਬਠਾ ਰਮੋ ਸਾਈ ਦੁਟ ਦੋ ਤੇ ਰੋ ਵਿਚਾਈ ਸਰਬਠਾਰਮ ਆਸਾਈ ਦੁਰਤ ਦਉ ਤੇ ਰਵਚਾਈ ਵਾਜ ਗੁਰੂ ਇੱਕ ਓੰਕਾਰ ਸਤਗੁਰ ਪ੍ਰਸਾਦ ਪਾਛਾਇ ਦਸਵੇਂ ਕਬਿਓ ਬਾਚ ਬੇਨਤੀ ਚਉਪਈ ਹਮਰੀ ਕਰੋ ਆਦੈ ਰਛਾ ਪੂਰਨੋ ਏ ਚਿਤ ਕੇ ਇਚਾ ਤਵ ਚਲਨਣ ਮਰੈ ਹਮਾਜ ਆਪਣਾ ਜਾਣ ਕਰੋ ਬ੍ਰਤਪਾਰਾ ਅਮਰੇ ਦੁਇ ਤੁ ਸਵੈ ਤੁਂ ਕਾਵੋ ਆਪਾ ਦਾ ਮੋਇ ਵਿਚ ਆਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਵੈ ਕਰਤਾਰਾ ਮੋਰ ਚਾਨੀ ਕਰਦਾ ਕਰੀਐ ਸਾਬੈ ਰਣ ਕੋ ਆ ਸੰਗਰੀਐ ਪੂਰਣ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮ ਹੈ ਚਾੜ ਕੋਈ ਅਵਰਣਾ ਧਿਆਉ ਜੋ ਬਰ ਚਾਉ ਸੁਦਮ ਤੇ ਪਾਉ ਸੇਵਕ ਸੇਖਾ ਹਮਾਰੇ ਤਾਰੀਐ ਚੁਣ ਚੁਣ ਸਤਰਾ ਵਾਰਿ ਮਾਰੀਐ ਆਬਾਦ ਹੈ ਮੁਝੈ ਉਹ ਬਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਹੂ ਜੋ ਸਦਾ ਹਮਾਰੇ ਪਛਾ ਸ੍ਰੀ ਅਦੂ ਜੋ ਕਰਿਓ ਰੱਛਾ ਰਾਖ ਲਿਆ ਮੈਂ ਰਾਖਣ ਆਰੀ ਸਾਇ ਸੰਸਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮੋ ਪੂਰੀ ਚਤਰਦਾ ਕੰਤਾ ਕਾਲ ਪਾਏ ਬ੍ਰਹਮਾ ਬਉਤਰਾ ਕਾਲ ਪਾਏ ਸ਼ਿਵ ਜੂ ਅਵਤਾਰ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਜਗਲ ਕਾਲ ਕਾ ਕੀਆ ਤਮਾਸ਼ਾ ਜਵਣ ਕਾਲ ਜੋਗੀ ਸੋ ਕੀਆ ਬੇਦਰਾਏ ਬ੍ਰਹਮਾ ਜੋਤੀਆ ਜਵਣ ਕਾਲ ਸਾਰੋਗ ਸਵਾਰਾਨੰ ਸ਼ਿਕਾਰ ਐ ਤਾਏ ਹਮਾਰਾ ਜਵਣ ਕਾਲ ਸਗ ਜਤ ਬਨਾਇਓ ਦੇਵ ਤੇਜ ਜਸ਼ਨ ਉਭਜਾਇਓ ਆਦ ਅੰਤ ਕੈ ਉਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਵਜਗਰ ਤੁਝੇ ਕੋ ਮਾਰੀ ਸਗਲ ਪ੍ਰਜਾ ਜਨਿਆ ਸੁਬਾਰੀ ਸਿਵ ਕਰਨ ਕੋ ਸਿਵ ਗੁਣ ਸੁਖ ਦਿਯੋ ਸਤਨਨ ਕੋ ਪਲ ਮੋਵਦ ਕੀਓ ਘਟ ਘਟ ਕੀ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਜੀੜੀ ਤੇ ਕੁੰਚਰਿਆ ਤੁਲਾ 자ਪਾਰ ਕਿਰਪਾ ਦੜ ਕਰ ਬੋਲਾ ਸੰਤਾਂ ਦੁੱਖ ਪਾਏ ਤੇ ਦੁਖੀ ਸੁਖ ਪਾਏ ਜਾਨਨ ਕੇ ਜ਼ੁਖੀ ਇੱਕ ਇੱਕ ਦੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੇ ਜਾਨੈ ਜਬੋਦ ਕਰ ਕਰਾ ਕਰਤਾਰਾ ਪ੍ਰਜਾ ਧਰਤ ਤਉ ਦੇਹ ਪਾਰਾ ਜਬਿਆ ਕਰਤ ਕਰਤੋਂ ਗਵੋਂ ਤੁਮ ਮੈ ਮਿਲਤ ਦੇ ਤਰਸਉਂ ਜੇਤੇ ਬਦਨ ਸ੍ਰੇਸ਼ਤਾਰੈ ਆਪ ਆਪਣੀ ਬੂਝ ਉਚਾਰੈ ਤੁਮ ਜਵੀ ਤੇ ਰਹਿਤਨ ਆਲਮ ਜਾਣਦ ਬੇਦ ਭੇਦ ਅਰਿਆ ਆਲਮ ਨਰੰਕਾਰ ਦਰਕਾਰ ਦਰੰਭ ਆਦੇ ਨੀਲਾ ਨਾਦ ਸੰਭ ਤਾਕਾ ਮੂੜ ਚਾਰਤ ਭੇਦਾ ਜਾਕੂ ਪੇਵ ਨਪਾਵਤ ਵੇਦਾ ਤਾ ਕੋ ਕਰਪਾ ਅਨੇ ਅਨਮਾਨਤ ਮਾ ਮੂੜ ਕਜ ਭੇਦ ਲਾ ਜਾਣਤ ਮਾ ਦੇਵ ਕੋ ਕਹਿ ਸਦਾ ਸਬ ਨਰੰਕਾਰ ਕਾ ਚੀਨ ਤਨੈ ਪੇਵ ਆਪੇ ਆਪਣੀ ਬੁਧੈ ਜੀਤੀ ਵਰਨਤ ਪੈਨ ਪੈ ਤੋਏ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕੇਵਤ ਜਾ ਪ੍ਰਤੋ ਸੰਸਾਰਾ ਏ ਕੈ ਰੂਪ ਨੂੰ ਸੁਰੂਪਾਰੰਕ ਪਿਓ राव ਕਹਿ ਭੂਪਾ ਅੰਡਜਿਰ ਸਿਤ ਕਿੰਨੀ ਉਤਪਜ ਕਾਣ ਬੌਰ ਰਾਜਦੇਨੀ ਕੌਂ ਬੋਲ ਰਾਜਾ ਹਵ ਬੈਠਾ ਕੌਂ ਸਿਮਟ ਪਿਓ ਸ਼ੰਕਰ ਕਹਿਟਾ ਜਗਰੀ ਜੇਟੋ ਦਾ ਕਾਇ ਚੰਪਾਵ ਆ ਜੁਗਾ ਸਰੂਸ ਚੰਪਾਵ ਔਰ ਅੱਛਾ ਮੇਰੇ ਤੁਮ ਕਰੋ ਸਿਖਿਓ ਬਾਰਿਆ ਸਿਕ ਸੰਗਰਾਦ ਡੁਇਟ ਜਤੇ ਓਟ ਵਤ ਫੁਤ ਪਾਤਾ ਸਕਲ ਮਲੇਸ਼ ਕਰੋ ਰੁਣ ਕਾਤਾ ਜੇ ਅਤੁਤਾ ਚਰਣੀ ਪਰੇ ਤਿਨਕੇ ਡੁਇਟ ਦੁਕਤ ਵੈ ਮਰੇ ਪੁਰਖ ਜਵਣ ਪੈ ਪਰੇ ਧਿਆਰੇ ਤਨਕੇ ਤੁਮ ਸੰਕਟ ਸਾ ਟਾਰੇ ਜੋ ਕਲ ਕੋਇ ਕਬਾਤ ਆਇਆ ਤਾਂ ਕੇ ਕਾਲਿਕ ਨੈ ਆਇਆ ਰੱਛਾ ਹੋਏ ਤਾਂ ਸਵਕਾਰਾ ਡੁਇਟ ਅਰਿਟ ਟਰੇ ਤਤਕਾਲਾ ਕ੍ਰਿਪਾ ਦਰਸਨ ਜਾਇਨੇ ਹਰੋ ਤਾਂ ਕੀ ਤਾ ਉਤਰ ਕਮਾਰੋ ਰੇ ਦਜਦ ਕਰ ਮੋਸਾ ਹੋਈ ਦੁਟ ਸਾਸ ਵਸ ਕੇ ਨ ਕੋਈ ਇੱਕ ਬਾਰ ਜਿੰਦ ਵੈ ਸੰਭਾਰਾ ਕਾਲ ਪਾ ਤੇ ਤਾਇ ਉਬਾਰਾ ਜਿੰਦਾਂ ਨਾਮ ਤਿਆਰੋ ਕਾ ਦਾਰੇ ਦੁਟ ਦੋ ਤੇਰਾ ਖੜ ਕੇ ਤੇ ਮੈਂ ਚਲਣ ਤਿਆਰੀ ਆਪਾ ਦੇ ਲਿਓ ਬਾਰੀ ਸਰਬਠੌਰ ਮੋ ਸਾਈ ਦੁਟ ਦੋ ਤੇ ਰੋ ਵਿਚਾਈ ਸਰਬਠਾਰਮ ਆਸਾਈ ਦੁਟ ਦਉ ਤੇ ਰਿਓ ਵਿਚਾਈ ਵਾਜ ਗੁਰੂ ਇੱਕ ਓੰਕਾਰ ਸਤਗੁਰ ਪ੍ਰਸਾਦ ਪਾਛਾਇ ਦਸਵੇਂ ਕਬਿਓ ਬਾਤ ਬੇਨਤੀ ਚਉਪਈ ਹਮਰੀ ਕਰੋ ਆਦਰ ਅਛਾ ਪੂਰਨ ਹੋਏ ਚਿਤ ਕੇ ਇਚਾ ਤਵ ਚਲਨਨ ਮਰੈ ਹਮਾਜ ਆਪਣਾ ਜਾਣ ਕਰੋ ਬ੍ਰਤ ਪਾਰਾ ਹਮਰੇ ਦੋਇ ਤੁਸ ਵੈ ਤੁਂ ਕਾਵੋ ਆਪਾ ਦਾ ਮੋਇ ਬਚਾਵੋ ਸੁਖੀ ਬਸੈ ਮੋਰਾ ਪਰਿਵਾਰ ਸੇਵਕ ਸਿੱਖ ਸਵੇ ਕਰਤਾਰਾ ਮੋਰਾ ਚਾਨਿ ਜ ਕਰਦਾ ਕਰੀਐ ਸਾਬੈ ਰਣ ਕੋ ਆਜ ਸੰਗਰੀਐ ਪੂਰਣ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ تمہیں چاڑ کوئی اوڑنا تیاؤں جو بر چا سو تمتے پاؤ سیوک سیکھا ہمارے تاری ہے چون چون سترا ہمارے ماری ہے آپ آدھے مجھے او بری ہے مرن کال کا ترا سن ہے او جو سدا ہمارے پچھا دو جو کرے اور اچھا ਰਾਖ ਲਿਆ ਮੈਂ ਰਾਖਣ ਆਰੀ ਸਾਇ ਸੰਸਾਏ ਪਿਆਰੀ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮੋ ਪੂਰੀ ਚਤਰਤਾ ਕੰਤਾ ਕਾਲ ਭਾਇ ਬ੍ਰਹਮਾ ਬਉਤਰਾ ਕਾਲ ਪਾਇ ਸ਼ਿਵ ਜੂ ਅਵਤਾਰ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ ਜਗਲ ਕਾਲ ਕਾ ਕੀਆ ਤਮਾਸ਼ਾ ਜਵਣ ਕਾਲ ਜੋਗੀ ਸੋ ਕੀਆ ਬੇਦਰਾਏ ਬ੍ਰਹਮਾ ਜੋਤੀਆ ਜਵਣ ਕਾਲ ਸਾਰੋਗ ਸਵਾਰਾਨੰ ਸ਼ਿਕਾਰ ਐ ਤਾਏ ਹਮਾਰਾ ਜਵਣ ਕਾਲ ਸਗ ਜਤ ਬਨਾਇਓ ਦੇਵ ਤੇਜ ਜਸ਼ਨ ਉਪਜਾਇਓ ਆਦ ਅੰਤ ਕੈ ਉਤਾਰਾ ਸੋਈ ਗੁਰੂ ਸਮਝਿਓ ਹਮਾਰਾ ਨੌ ਜਗਰ ਤੁਝੇ ਕੋ ਮਾਰੀ ਸਗਲ ਪ੍ਰਜਾ ਜਨਿਆ ਸੁਬਾਰੀ ਸਿਵ ਕਰਨ ਕੋ ਸਿਵ ਗੁਣ ਸੁਖ ਦਿਯੋ ਸਤਨ ਕੋ ਪਲ ਮੋਦ ਕੀਓ ਘਟ ਘਟ ਕੀ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਜੀੜੀ ਤੇ ਕੁੰਚ ਰਿਆ ਥੂਲਾ ਜ਼ਾ ਪਰ ਕਿਰਪਾ ਦੜ ਕਰ ਬੋਲਾ ਸੰਤਾਂ ਨੂੰ ਕੋ ਪਾਇਤੇ ਦੁਖੀ ਸੁਖ ਪਾਇ ਜਾਦਨ ਕੇ ਸੁਖੀ ਇੱਕ ਇੱਕ ਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੇ ਜਾਨੈ ਜਬੁਦ ਕਰ ਕਰਾ ਕਰਤਾ ਰਾ ਪ੍ਰਜਾ ਤਰਤ ਤਵ ਦੇਹ ਪਾਰਾ ਜਬਿਆ ਕਰਬ ਕਰਤੋਂ ਗਵੋਂ ਤਮ ਮੈ ਮਿਲਤ ਦੇ ਤਰਸਵੋਂ ਜੇਤੇ ਬਦਨ ਸ੍ਰਿਸ਼ਤ ਸਤਾਰੈ ਆਪੇ ਆਪਣੀ ਬੂਝ ਉਚਾਰੈ ਤੁਮ ਜਵੀ ਤੇ ਰਹਿਤਨ ਆਲਮ ਜਾਣਦ ਬੇਦ ਭੇਦ ਅਰਿਆ ਆਲਮ ਨਰੰਕਾਰ ਦਰਕਾਰ ਦਰੰਭ ਆਦੇ ਨੀਲਾ ਨਾਦ ਸੰਭ ਤਾਕਾ ਮੂੜ ਚਾਰਤ ਭੇਦਾ ਜਾਕੋ ਪੇਵ ਨਪਾਵਤ ਵੇਦਾ ਤਾਕੋ ਕਰਪਾ ਅਨੇ ਅਨੁਮਾਨਤ ਮਾ ਮੂੜ ਕਜ ਭੇਦ ਨ ਜਾਣਤ ਮਾ ਦੇਵ ਕੋ ਕਹਿ ਸਦਾ ਸੇਵ ਨਰੰਕਾਰ ਕਾ ਚੀਨ ਤਨੈ ਪੇਵ ਆਪੇ ਆਪਣੀ ਬੁਧੈ ਜੀਤੀ ਵਰਨਤ ਪਲ ਪੈ ਤੋਏ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕੇ ਵਿਸਾ ਜਾ ਪ੍ਰਤੋ ਸੰਸਾਰਾ ਏਕੈ ਰੂਪ ਨੂੰ ਸੁਰੂਪਾਰੰਕਪਿਓ ਰਾਵ ਕਹਿ ਭੂਪਾ ਅੰਡਜਿਰ ਸਿਤ ਕਿੰਨੀ ਉਤਪਜ ਕਾਣ ਬੌਰ ਰਜਦੀਨੀ ਕੌਂ ਬੋਲ ਰਾਜਾ ਹਵ ਬੈਠਾ ਕੌਂ ਸਵੰਦ ਪਿਓ ਸ਼ੰਕਰ ਕਹਿਟਾ ਜਗਰੀ ਸੇਟੋ ਦਾ ਕਾਇ ਚੰਪਾਵ ਆ ਜੁਗਾ ਸਰੂਸ ਚੰਪਾਵ ਔਰ ਅੱਛਾ ਮੇਰੇ ਤੁਮ ਕਰੋ ਸਿਖਿਉ ਬਾਰਿਆ ਸਿਕ ਸਿੰਘ ਰਾਦ ਡੁਇਟ ਜਤੇ ਅਟ ਬਤ ਬਤ ਪਾਤਾ ਸકલ ਮਲੇਜ ਕਰੋ ਰਣ ਕਤਾ ਜੇ ਅਤੁਤਾ ਚਰਣੀ ਪਰੇ ਤਨਕੇ ਡੁਇਟ ਦੁਕਤ ਵੈ ਮਰੇ ਪੁਰਖ ਜਵਣ ਪੈ ਪਰੇ ਤਿਆਰੇ ਤਨਕੇ ਤੁਮ ਸੰਕਟ ਸਾ ਟਾਰੇ ਜੋ ਕਲ ਕੋਇ ਕਬਾਤ ਆਇਆ ਤਾਂ ਕੇ ਕਾਲਿਕ ਨੈ ਆਇ ਅੱਛਾ ਹੋਏ ਤਾਂ ਸੋ ਕਾਰਾ ਡੁਇਟ ਆ ਰਿ ਟਟਨੇ ਤਤਕਾਲਾ ਕ੍ਰਿਪਾ ਦਰਸਨ ਜਾਇਨੇ ਅਰੋ ਤਾਂ ਕੀ ਤਾ ਉਤਨ ਕੁਮਾਰ ਹੋ ਰਿਦ ਜਿਦ ਕਰਮੋ ਸਾ ਹੋਈ ਦੁਟ ਸਾਸ ਵਸ ਕੇ ਨ ਕੋਈ ਇੱਕ ਬਾਤ ਜਿੰਦ ਵੇ ਸੰਭਾਰਾ ਕਾਲ ਪਾ ਤੇ ਤਾਇ ਉਬਾਰਾ ਜਿੰਦਾਂ ਨਾਮ ਤਿਆਰੋ ਕਾ ਦਾਰੇ ਦੁਟ ਦੋ ਤੇਰਾ ਖੜ ਕੇ ਤਮੈ ਚਲਣ ਤਿਆਰੀ ਆਪਾ ਜੈ ਲਿਓ ਬਾਰੀ ਸਰਬਠਾ ਰਮਾਉ ਸਾਈ ਦੁਟ ਦੋ ਤੇ ਰੋ ਵਿਚਾਈ ਸਰਬ ਠਾਰਮਾ ਆਸਾਈ ਦੁਟ ਦਉ ਤੇਰਿਓ ਵਿਚਾਈ ਵਾਜ ਗੁਰੂ ਇਕ ਓੰਕਾਰ ਸਤਗੁਰ ਪ੍ਰਸਾਦ ਪਾਛਾਇ ਦਸਵੇਂ ਕਬਿਓ ਬਾਚ ਬੇਨਤੀ ਚਉਪਈ ਹਮਰੀ ਕਰੋ ਆਦੈ ਰਛਾ ਪੂਰਨੋ ਏ ਜਿਤ ਕੇ ਇਚਾ ਤਵ ਚਲਨਣ ਮਲ ਰਹਿ ਹਮਾਜ ਆਪਣਾ ਜਾਣ ਕਰੋ ਬ੍ਰਤਪਾਰਾ ਹਮਰੇ ਦੋਇ ਟੋ ਸਵੈ ਤੁਂ ਕਾਵੋ ਆਪਾ ਦਾ ਮੋਇ ਵਿਚਾਵੋ ਸੁਖੀ ਬਸੈ ਮੋਰਾ ਪਰਿਵਾਰ ਸੇਵਕ ਸਿੱਖ ਸਵੈ ਕਰਤਾਰਾ ਮੋ ਰਚਾਨਿ ਕਰਦਾ ਕਰੀਐ ਸਾਬੈ ਰਣ ਕੋ ਆਜ ਸੰਗਰੀਐ ਪੂਰਣੋ ਏ ਹਮਾਰੀ ਆਸਾ ਤੋਰ ਪਜਨ ਕੀ ਰਹਿ ਪਿਆਸਾ تمہیں چار کوئی تیاؤں جو پاؤں سیوک سیکھ ہماری تاری سترہ ہمارے ماری ہے آپ ہے مجھے بری ہے مرن کال کا ترا سن ہے ہو جو صدا ہمارے پچھا دو جو کرے ਰਾਖ ਲਿਓ ਮੈਂ ਰਾਖਣ ਆਰੀ ਸਾਇ ਸੰਸਾਇ ਪਿਆਰੀ ਦੀਨ ਬੰਦ ਦੁਸ਼ਟਣ ਕੇ ਹੰਤਾ ਤੁਮਹੁ ਪੁਰੀ ਚਤਰਦਾਦ ਕੰਤਾ ਕਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸਿਵ ਜੂ ਅਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸ਼ਾ ਜਵਣ ਕਾਲ ਜੋਗੀ ਸੋ ਕੀਆ ਬੇਦਰਾਏ ਬ੍ਰਹਮਾ ਜੋਤੀਆ ਜਵਣ ਕਾਲ ਸਾਰੋਗ ਸਵਾਰਾ ਨੰਮ ਸ਼ਿਕਾਰ ਐ ਤਾਏ ਹਮਾਰਾ ਜਵਣ ਕਾਲ ਸਗ ਜਤ ਬਨਾਇਓ ਦੇਵਤਾ ਜਸ਼ਨ ਉਪਜਾਇਓ ਆਦ ਅੰਤ ਕੈ ਉਤਾਰਾ ਸੋਈ ਗੁਰੂ ਸਮਝਿਓ ਹਮਾਰਾ ਨੋ ਜਗਰ ਤੁਝੇ ਕੋ ਮਾਰੀ ਸਗਲ ਪ੍ਰਜਾ ਜਨਿਆ ਸੁਬਾਰੀ ਸਿਵ ਕਰਨ ਕੋ ਸਿਵ ਗੁਣ ਸੁਖ ਦਿਯੋ ਸਤ్రਣ ਕੋ ਪਲ ਮੋਦ ਕੀਓ ਘਟ ਘਟ ਕੀ ਅੰਦਰ ਕੀ ਜਾਣਤਾ ਭਲੇ ਬੁਰੇ ਕੀ ਪੀਰ ਪਛਾਨਤ ਜੀੜੀ ਤੇ ਕੁੰਚਰਿਆ ਤੁਲਾ ਜ਼ਾ ਪਰ ਕਿਰਪਾ ਦੜ ਕਰ ਬੋਲਾ ਸੰਤਾਂ ਦੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੀ ਜਾਣੈ ਜਾਬੁਦ ਕਰ ਕਰਾ ਕਰਤਾਰਾ ਪ੍ਰਜਾ ਧਰਤ ਤਵ ਦੇਹ ਪਾਰਾ ਜਬਿਆ ਕਰਤ ਕਰ ਤੋ ਗਵਉ ਤੋ ਮੈਂ ਮਿਲ ਤੋ ਦੇ ਤਰ ਸਵਉ ਜੇਤੇ ਬਦਨ ਸ੍ਰੇਡ ਸਾ ਧਾਰੈ ਆਪੇ ਆਪਣੀ ਬੂਜ ਉਚਾਰੈ ਤੁਮ ਸਭੀ ਤੇ ਰਤਨ ਰਾਲਮ ਜਾਣਤ ਬੇਦ ਭੇਦ ਅਰਿਆਲਮ ਨਰੰਕਾਰ ਦਰੁਕਾਰ ਦਰੁਆੰਬ ਆਦੇ ਆਨੀਨ ਆਦੇ ਸੰਬ ਤਾਕਾ ਮੂੜ ਚਾਰਤ ਭੇਦਾ ਜਾਕੂ ਪੇਵ ਨ ਪਾਵਤ ਵੇਦਾ ਤਾ ਗੋ ਕਰਪਾ ਅਨੇ ਅਨਮਾਨਤ ਮਾ ਮੂੜ ਕਜ ਭੇਦ ਨ ਜਾਣਤ ਮਾ ਦੇਵ ਕੋ ਕਹਿ ਸਦਾ ਸਹਿਬ ਨਰੰਕਾਰ ਕਾ ਤੀਨ ਤਨੈ ਪੇਵ ਆਪੇ ਆਪਣੀ ਬੁਧੈ ਜੀਤੀ ਬਨਤ ਪਲ ਪੈ ਤੋਏ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕੇ ਵਿਤ ਜਾ ਪ੍ਰਤੋ ਸੰਸਾਰਾ ਏ ਕੈ ਰੂਪ ਨੂੰ ਸੁਰੂਪਾ ਰੰਕ ਪਿਓ ਰਾਵ ਕਹਿ ਭੂਪਾ ਅੰਡਜਿਰ ਸਿਤ ਕਿੰਨੀ ਉਤਪਜ ਕਾਣ ਬੌਰ ਰਾਜ ਦੇਨੀ ਕੌਂ ਬੋਲ ਰਾਜਾ ਹਵੈ ਬੈਟਾ ਕੌਂ ਸੁਮੰਡ ਪਿਓ ਸ਼ੰਕਰ ਕੈਟਾ ਜਗਰੀ ਜੇਟੁ ਦਕਾਇ ਚੰਪਾਵਾ ਆਜੁਗਾ ਸਰੂਸ ਚੰਪਾਵਾ ਔਰ ਰੱਛਾ ਮੇਰੇ ਤੁਮ ਕਰੋ ਸਿਖਿਓ ਬਾਰਿਆ ਸਿਖ ਸੰਗਰਾ ਦੁਇਟ ਜਤੇ ਅਟਬਤ ਪਤ ਪਾਤਾ ਸਗਲ ਮਲੇਸ਼ ਕਰੋ ਰੁਣ ਕਤਾ ਜੇ ਅਤੁਤਾ ਚਰਣੀ ਪਰੇ ਤਿਨਕੇ ਦੁਇਟ ਦੁਕਤ ਵੈ ਮਰੇ ਪੁਰਖ ਜਵਣ ਪਗ ਪਰੇ ਧਿਆਰੇ ਤਨਕੇ ਤੁਮ ਸੰਕਟਜਾ ਟਾਰੇ ਜੋ ਕਲ ਕੋਇ ਕਬਾਤ ਆਇਆ ਤਾਂ ਕੇ ਕਾਲਿਕ ਨੈ ਆਇ ਰੱਛਾ ਹੋਏ ਤਾਂ ਸੋ ਕਾਰਾ ਦੁਇਟ ਆਰੀ ਟਟਰੇ ਤਤਕਾਲਾ ਕ੍ਰਿਪਾ ਦਰਦਾਂ ਜਾਇਨੇ ਅਰੋ ਤਾਂ ਕੀ ਤਾ ਉਤਨ ਕੁਮਾਰ ਹੋ ਰਿਦ ਜਿਦ ਕਰ ਮੋਸਾ ਹੋਈ ਦੁਟ ਸਾਸ ਵੈਸਕੇ ਨ ਕੋਈ ਇੱਕ ਬਾਰ ਜਿੰਦ ਵੈਸ ਬਾਰਾ ਕਾਲ ਪਾਤੇ ਤਾਇ ਉਬਾਰਾ ਜਿੰਨਾਂ ਨਾਮ ਤਿਆਰੋ ਕਾ ਦਾਰੇ ਦੁਟ ਦੋ ਤੇਰਾ ਖੜ ਕੇ ਤੇ ਮੈਂ ਚਰਨ ਤਿਆਰੀ ਆਪਾ ਦੈ ਲਿਓ ਬਾਰੀ ਸਰਬਠਾ ਰਮਾਉ ਸਾਈ ਦੁਟ ਦੋ ਤੇ ਰੋ ਵਿਚਾਈ ਸਰਬ ਠਾਰਮ ਆਸਾਈ ਦੁੜਤ ਦਉ ਤੇ ਰਿਓ ਵਿਚਾਈ ਵਾਜ ਗੁਰੂ ਇਕ ਓੰਕਾਰ ਸਤਗੁਰ ਪ੍ਰਸਾਦ ਪਾਛਾਇ ਦਸਵੇਂ ਕਬਿਓ ਬਾਚ ਬੇਨਤੀ ਚਉਪਈ ਹਮਰੀ ਕਰੋ ਆਦੈ ਰਛਾ ਪੂਰਨ ਹੋਏ ਚਿਤ ਕੇ ਇਚਾ ਤਵ ਚਲਨਣ ਮਲ ਰਹਿ ਹਮਾਜ ਆਪਣਾ ਜਾਣ ਕਰੋ ਬ੍ਰਤ ਪਾਰਾ ਹਮਰੇ ਦੋਇ ਤੁ ਜਵੈ ਤੁ ਕਾਵ ਆਪਾ ਦਾ ਮੋਇ ਵਿਚਾਵਾਂ ਸੁਖੀ ਬਸੈ ਮੋਰੋ ਪਰਿਵਾਰ ਸੇਵਕ ਸਿਕ ਸਵੈ ਕਰਤਾਰਾ ਮੋ ਰਚਾਨੀ ਕਰਦਾ ਕਰੀਐ ਸਾਬੈ ਰਣ ਕੋ ਆ ਸੰਗਰੀਐ ਪੂਰਣ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ تمہیں چاڑ کوئی تیاؤں جو بر چا سو سے وقت سیوک سکھ ہمارے تاری ہے چون چون سترا ہمارے ماری ہے آپ آدھے مجھے بری ہے مرن کال کا ترا سن ہے او جو سدا ہمارے پچھا سنی جو کرے ਰਾਖ ਲਿਓ ਮੈਂ ਰਾਖਣ ਆਰੀ ਸਾਇ ਸੰਸਾਇ ਪਿਆਰੀ ਦੀਨ ਬੰਦ ਦੁਸ਼ਟਣ ਕੇ ਹੰਤਾ ਤੁਮਹੁ ਪੁਰੀ ਚਤਰ ਦਦ ਕੰਤਾ ਕਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸਿਵ ਜੂ ਅਵਤਰਾ ਕਾਲ ਪਾਏ ਕਰਬਿਸਨ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸ਼ਾ ਜਵਣ ਕਾਲ ਜੋਗੀ ਸਭ ਕੀਆ ਬੇਦਰਾਏ ਬ੍ਰਹਮਾ ਜੋਤੀਆ ਜਵਣ ਕਾਲ ਸਾਰੋਗ ਸਵਾਰਾ ਨੰਮ ਸ਼ਿਕਾਰ ਐ ਤਾਏ ਹਮਾਰਾ ਜਵਣ ਕਾਲ ਸਗ ਜਤ ਬਨਾਇਓ ਦੇਵ ਤੇ ਜਸ਼ਨ ਉਪਜਾਇਓ ਆਦ ਅੰਤ ਕੈ ਉਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਵ ਜਗਰ ਤੁਝੇ ਕੋ ਮਾਰੀ ਸਗਲ ਪ੍ਰਜਾ ਜਨਿਆ ਸੁਬਾਰੀ ਸਿਵ ਕਰਨ ਕੋ ਸਿਵ ਗੁਣ ਸੁਖ ਦਿਯੋ ਸਤਰਨ ਕੋ ਪਲ ਮੋਦ ਕੀਓ ਘਟ ਘਟ ਕੀ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਜੀੜੀ ਤੇ ਕੁੰਚਰਿਆ ਤੁਲਾ 자ਪਾਰ ਕਿਰਪਾ ਦੜ ਕਰ ਬੋਲਾ ਸੰਤਾਂ ਦੁੱਖ ਪਾਏ ਤੇ ਦੁਖੀ ਸੁਖ ਪਾਏ ਜਾਨਨ ਕੇ ਸੁਖੀ ਇੱਕ ਇੱਕ ਦੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੇ ਜਾਨੈ ਜਬੋਜ਼ ਕਰ ਕਰਾ ਕਰਤਾਰਾ ਪ੍ਰਜਾ ਤਰਤ ਤਵ ਦੇਹ ਪਾਰਾ ਜਬਿਆ ਕਰਬ ਕਰਤੋਂ ਗਵੋਂ ਤਮੈ ਮਿਲਤੋ ਦੇਤਰ ਸਵੋਂ ਜੇਤੇ ਬਦਨ ਸ੍ਰੇਡ ਸਤਾਰੈ ਆਪ ਆਪਣੀ ਬੋਝ ਉਚਾਰੈ ਤੁਮ ਸਵੀ ਤੇ ਰਹਿਤਨ ਆਲਮ ਜਾਣਦ ਬੇਦ ਭੇਦ ਅਰਿਆ ਆਲਮ ਨਰੰਕਾਰ ਲੋਕਾਂ ਨੂੰ ਲੰਬ ਅਦੇ ਨੀਲਾ ਨਾਦ ਸੰਬ ਤਾਕਾ ਮੂੜ ਚਾਰਤ ਭੇਦਾ ਜਾਕੂ ਪੇਵ ਨਪਾਵਤ ਵੇਦਾ ਤਾਕੋ ਕਰਪਾ ਅਨੇ ਨਮਾਨਤ ਮਾ ਮੂੜ ਕਜ ਭੇਦ ਨ ਜਾਣਤ ਮਾ ਦੇਵ ਕੋ ਕਹਿ ਸਦਾ ਸੇਵ ਨਰੰਕਾਰ ਕਾ ਚੀਨ ਤਨੈ ਪੇਵ ਆਪੇ ਆਪਣੀ ਬੁਧੈ ਜੀਤੀ ਬਨਤ ਪਲ ਪੈ ਤੋਏ ਤੇਤੀ ਤੁਮਰਾ ਲਗਾ ਨਾ ਜਾਏ ਪਸਾਰਾ ਕੇ ਵਿਤ ਜਾ ਪ੍ਰਤੋ ਸੰਸਾਰਾ ਏ ਕੈ ਰੂਪ ਨੂੰ ਸੁਰੂਪਾਰੰਕ ਪਿਓ ਰਾਵ ਕਹਿ ਭੂਪਾ ਅੰਡਜਿਰ ਸਿਤ ਕਿੰਨੀ ਉਤਪਜ ਕਾਣ ਬੌਰ ਰਜਦੀਨੀ ਕੌਂ ਬੋਲ ਰਾਜਾ ਹਵੈ ਵੈਟਾ ਕੌਂ ਸੁੰਦਰ ਪਿਓ ਸ਼ੰਕਰ ਕਹਿਟਾ ਜਗਰੀ ਜੇ ਟੋਦ ਕਾਇ ਚੰਪਾਵ ਆ ਜੁਗਾ ਸਰੂ ਸੁ ਚੰਪਾਵ ਔਰ ਅੱਛਾ ਮੇਰੇ ਤੁਮ ਕਰੋ ਸਿਖਿਓ ਬਾਰਿਆ ਸਿਕ ਸੰਗਰਾਦ ਡੁਟ ਜਤੇ ਓਟ ਬਤ ਬਤ ਪਾਤਾ ਸਗਲ ਮਲੇਜ ਕਰੋ ਰੁਣ ਕਤਾ ਜੇ ਅਤੁਤਾ ਚਰਣੀ ਪਰੇ ਤਿਨਕੇ ਡੁਟ ਦੁਕਤ ਵੈ ਮਰੇ ਪੁਰਖ ਜਵਣ ਪੈ ਪਰੇ ਧਿਆਰੇ ਤਿਨਕੇ ਤੁਮ ਸੰਕਟ ਸਾ ਟਾਰੇ ਜੋ ਕਲ ਕੋਏ ਕਬਾਤ ਆਇਆ ਤਾਂ ਕੇ ਕਾਲ ਨਿਕਨੇ ਆਇ ਅੱਛਾ ਹੋਏ ਤਾਏ ਸਵ ਕਾ ਦਾ ਡੁਟ ੜੀ ਟਟਰੇ ਤਤਕਾਲਾ ਕ੍ਰਿਪਾ ਦਰਦਾਂ ਜਾਇਨੇ ਅਰੋ ਤਾਂ ਕੀ ਤਾ ਉਤਨ ਕੁਮਾਰ ਔਰ ਦਿਦ ਘਰ ਮੋਸਾ ਹੋਈ ਦੁਟ ਸਾਸ ਵਸ ਕੇ ਨ ਕੋਈ ਇੱਕ ਬਾਾਰ ਜਿੰਦ ਵੈ ਸੰਬਾਰਾ ਕਾਲ ਪਾਤੇ ਤਾਇ ਉਬਾਰਾ ਜਿੰਦਾਂ ਨਾਮ ਤਿਆਰੋ ਕਾ ਦਾਰੇ ਦੁਟ ਦੋ ਤੇਰਾ ਖੜ ਕੇ ਤਮੈ ਚਰਨ ਤਿਆਰੀ ਆਪਾ ਦੇ ਲਿਓ ਬਾਰੀ ਸਰਬਠੌਰ ਮੋਸਾਈ ਦੁਟ ਦੋ ਤੇ ਲਓ ਵਿਚਾਈ ਸਰਬ ਇਠਾਰਮਾ ਆਸਾਈ ਦੁਟ ਦਉ ਤੇਰਿਓ ਵਿਚਾਈ